ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਆਪਾਂ ਵੇਖਿਆ ਹੀ ਹੈ ਕਿ ਪਿਛਲੇ ਦਿਨੀ ਸਾਡੇ ਬਹੁਤ ਹੀ ਸਤਿਕਾਰਯੋਗ ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਸਾਬਕਾ ਅਤੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ, ਜੋ ਸਾਡੇ ਬਹੁਤ ਹੀ ਕੌਮ ਦੇ ਪੰਥ ਦੇ ਸਤਿਕਾਰਯੋਗ ਹਸਤੀ ਰਹੇ ਨੇ, ਉਹ ਆਪ ਚੱਲ ਕੇ ਜਾ ਕੇ ਇੱਕ ਨਿੱਜੀ ਚੈਨਲ ਦੇ ਵਿੱਚ ਇੰਟਰਵਿਊ ਦੇ ਰਹੇ ਆ। ਚਲੋ ਹਰ ਇੱਕ ਦਾ ਹੱਕ ਹੈ, ਰਾਈਟ ਹੈ, ਇੰਟਰਵਿਊ ਦਿੱਤੀ ਹੈ, ਹੱਕ ਬਣਦਾ ਉਹਨਾਂ ਦਾ, ਵਧੀਆ ਗੱਲ ਹੈ। ਪਰ ਜੋ ਪੰਥ ਤੇ ਕੌਮ ਦੇ ਪ੍ਰਤੀ ਉਹਨਾਂ ਦੀ ਜਵਾਬਦੇਹੀ ਹੈ, ਜਾਂ ਆਪਾਂ ਇੱਕ ਗੁਰਸਿੱਖ ਹੋ ਕੇ ਪੰਥ ਦੇ ਕੌਮ ਦੇ ਸਭ ਤੋਂ ਵੱਡੇ ਅਹੁਦੇ ਪਦਵੀ ਤੇ ਸੇਵਾ ਨਿਭਾ ਕੇ ਅੱਜ ਆਪਾਂ ਗੱਲਾਂ ਗੋਲ-ਮੋਲ ਕਰਕੇ, ਗੱਲਾਂ ਬਣਾ ਕੇ, ਲੱਛੇਦਾਰ ਭਾਸ਼ਣ ਕਰਕੇ ਪੰਥ ਤੇ ਕੌਮ ਦੇ ਵਿੱਚ ਦੁਬਿਧਾ ਖੜੀ ਕਰ ਰਹੇ ਹਾਂ, ਉਹਤੇ ਸਵਾਲ ਜ਼ਰੂਰ ਖੜਾ ਹੁੰਦਾ ਵੀ ਕਿਤੇ ਨਾ ਕਿਤੇ ਆਪਾਂ ਨੂੰ ਉਹੀ ਤਾਂ ਨਹੀਂ ਕਿ ਪੰਥ ਦੇ ਵਿੱਚ ਪਾੜਾ ਪਾਉਣਾ, ਪੰਥ ਦਾ ਨੁਕਸਾਨ ਕਰਨਾ, ਪੰਥ ਦੀਆਂ ਸੰਸਥਾਵਾਂ ਪ੍ਰਤੀ ਸ਼ੱਕ ਪੈਦਾ ਕਰਨਾ, ਸ੍ਰੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬ ਪ੍ਰਤੀ, ਜਥੇਦਾਰ ਸਾਹਿਬ ਦੀ ਪਦਵੀ ਪਦਵੀ ਪ੍ਰਤੀ ਲੋਕਾਂ ਦੇ ਵਿੱਚ ਸਵਾਲ ਕਿੰਤੂ ਪੈਦਾ ਕਰਨਾ, ਤੇ ਜਾਂ ਜੋ ਪੰਥਕ ਸਿਆਸਤ ਹੈ, ਜੋ ਸਿੱਖਾਂ ਦੀ ਖੇਤਰੀ ਰਾਜਸੀ ਪਾਰਟੀ ਹੈ, ਧਾਰਮਿਕ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਉਸ ਨੂੰ ਢਾਹ ਲਾਉਣਾ। ਤੁਹਾਡੀਆਂ ਗੱਲਾਂ 'ਚੋਂ ਸਿੰਘ ਸਾਹਿਬ ਜੀ ਝਲਕ ਰਿਹਾ ਸੀ। ਪਹਿਲੀ ਗੱਲ ਤਾਂ ਇਹ ਦੁਨੀਆ ਵੇਖ ਰਹੀ ਹੈ ਕਿ ਇੱਕ ਪਾਸੇ ਹਰ ਇੱਕ ਸਿੱਖ ਮਾਣ ਕਰਦਾ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਤੋਂ ਵੱਡੀ ਪਦਵੀ ਕੌਮ ਦੇ ਵਿੱਚ ਨਹੀਂ ਹੈਗੀ, ਕਿਉਂਕਿ ਇਹ ਪਦਵੀ ਇੰਨੀ ਸਨਮਾਨ ਸਤਿਕਾਰਯੋਗ ਹੈ ਜੋ ਕਿਸੇ ਦੇਸ਼ ਦੇ ਰਾਸ਼ਟਰਪਤੀ ਨੂੰ ਵੀ ਤਲਬ ਕਰ ਸਕਦੀ ਹੈ, ਪ੍ਰਧਾਨ ਮੰਤਰੀ ਨੂੰ ਵੀ ਤਲਬ ਕਰ ਸਕਦੀ ਹੈ, ਮੁੱਖ ਮੰਤਰੀ ਨੂੰ ਵੀ ਤਲਬ ਕਰ ਸਕਦੀ ਹੈ। ਪਰ ਤੁਹਾਨੂੰ ਜੇ ਕੌਮ ਨੇ, ਪੰਥ ਨੇ ਏਡੀ ਵੱਡੀ ਪਦਵੀ ਸੇਵਾ ਦਿੱਤੀ ਤਾਂ ਤੁਹਾਨੂੰ ਇਹ ਛੋਟੀ ਲੱਗੀ। ਤੁਹਾਨੂੰ ਇਹ ਲੱਗਿਆ ਵੀ ਮੈਂ ਰਾਜਨੀਤੀ ਤੌਰ ਤੇ ਐਕਟੀਵਿਟੀ ਕਰਾਂ। ਇਹ ਕੋਈ ਲੁਕੀ ਛਿਪੀ ਗੱਲ ਨਹੀਂ, ਚਾਹੇ ਤੁਸੀਂ ਗੱਪ ਮਾਰੀ ਜਾਓ, ਠੀਕ ਹੈ, ਝੂਠ ਬੋਲੀ ਜਾਓ ਕਿ ਜੀ ਨਹੀਂ, ਦੋ ਦਸੰਬਰ ਤੋਂ ਬਾਅਦ ਮੇਰੇ ਮਨ 'ਚ ਫੁਰਨਾ ਨਹੀਂ ਸੀ, ਮੈਂ ਬਾਹਰ ਜਾਣਾ ਸੀ, ਮੈਨੂੰ ਕਿਹਾ। ਪਰ ਇਹ ਰਿਕਾਰਡ ਹੈ ਕਿ ਪਰਮਜੀਤ ਸਿੰਘ ਸਰਨਾ ਉਹਨਾਂ ਕੋਲੇ ਵੀ ਕਿਹਾ ਤੁਸੀਂ ਮੈਨੂੰ ਅਕਾਲੀ ਦਾ ਪ੍ਰਧਾਨ ਬਣਾਓ, ਮੈਂ ਸਰਕਾਰ ਬਣਾ ਦੂੰ। ਤੇ ਮੇਰੇ ਵਰਗੇ ਨਿਮਾਣੇ ਸਿੱਖਾਂ ਕੋਲੇ ਬਹੁਤ ਵਾਰੀ ਕਿਹਾ ਤੁਸੀਂ ਕਿ ਮੈਨੂੰ ਕਿਹਾ ਜੇ ਅਕਾਲੀ ਦਲ ਦਾ ਪ੍ਰਧਾਨ ਬਣਾਇਆ ਜਾਵੇ ਨਾ ਤੇ ਮੈਂ ਸੁਖਬੀਰ ਸਿੰਘ ਬਾਦਲ ਨੂੰ ਮੁੱਖ ਮੰਤਰੀ ਬਣਾ ਦੂੰਗਾ, ਮੈਂ ਅਕਾਲੀ ਦਲ ਦੀ ਸਰਕਾਰ ਬਣਾ ਦੂੰਗਾ। ਉੱਥੋਂ ਕਿਤੇ ਨਾ ਕਿਤੇ ਲੱਗਦਾ ਸੀ ਕਿ ਤੁਹਾਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਪਦਵੀ ਛੋਟੀ ਲੱਗ ਰਹੀ ਹੈ, ਇੱਕ ਦੁਨਿਆਵੀ ਪਾਰਟੀ ਦੀ ਪ੍ਰਧਾਨਗੀ ਵੱਡੀ ਲੱਗ ਰਹੀ ਹੈ। ਇਹ ਘੱਟੋ ਘੱਟ ਜਥੇਦਾਰ ਦੀ ਪਦਵੀ ਤੋਂ ਦੋ ਸਾਲ ਪਹਿਲਾਂ ਸ਼ੁਰੂ ਹੋ ਗਈ ਸੀ ਗੱਲ। ਚਲੋ ਅੰਦਰਲੀਆਂ ਗੱਲਾਂ ਆਪਾਂ ਨਹੀਂ ਕਰਨੀਆਂ, ਪਰ ਜਦੋਂ ਤੁਸੀਂ ਮਰਿਆਦਾਵਾਂ ਲੰਘ ਲਏ ਹੋ, ਤੁਹਾਡੇ ਤੋਂ ਸਿੱਖੇ ਹਾਂ ਅਸੀਂ। ਜਦੋਂ ਤੁਸੀਂ ਟੀਵੀਆਂ ਤੇ ਚੈਨਲਾਂ ਜਾ ਕੇ ਦੱਸ ਰਹੇ ਹੋ, ਪਰ ਸਿੰਘ ਸਾਹਿਬ ਜੀ ਇਹ ਕਿਉਂ ਨਹੀਂ ਦੱਸਿਆ ਕਿ ਜਦੋਂ ਤੁਹਾਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਸੇਵਾ ਮੁਕਤ ਕਰਕੇ ਤਖਤ ਸ੍ਰੀ ਦਮਦਮਾ ਸਾਹਿਬ ਦਾ ਸੇਵਾਦਾਰ ਰੱਖਿਆ ਸੀ, ਕਿਉਂ? ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਖਾਲਸਾ ਪੰਥ ਸਿੱਖ ਕੌਮ ਦਾ ਦਬਾਅ ਸੀ ਕਿ ਇੱਕ ਸਿੰਘ ਸਾਹਿਬ ਕੋਲੇ ਦੋ ਪਦਵੀਆਂ ਕਿਉਂ, ਇੱਕ ਤਖਤ ਦਾ ਜਥੇਦਾਰ ਕਿਉਂ ਨਹੀਂ ਲਾਇਆ ਜਾ ਰਿਹਾ। ਤੁਸੀਂ ਵੇਖੀ ਹੈ ਕਿ ਵੀ ਤੁਹਾਨੂੰ ਜਦੋਂ ਇੱਕ ਤਖਤ ਦਾ ਜਥੇਦਾਰ ਲਾਉਣ ਲੱਗੇ ਵੀ ਦਮਦਮਾ ਸਾਹਿਬ ਦਾ ਰੱਖ ਦਿੰਦੇ ਆ, ਅਕਾਲ ਤਖਤ ਦਾ ਲਾਉਣ ਲੱਗੇ, ਤਾਂ ਤੁਹਾਡੇ ਮਨ 'ਚ ਕਿੰਨੀ ਕਾਹਲੀ ਪੈ ਗਈ ਸੀ। ਜਿਸ ਸਮੇਂ ਤੁਹਾਨੂੰ ਦਮਦਮਾ ਸਾਹਿਬ ਦਾ ਸੇਵਾਦਾਰ ਰੱਖਣਾ ਸੀ ਅਕਾਲ ਤਖਤ ਸਾਹਿਬ ਲਾਹ ਕੇ, ਉਦੋਂ ਜਿਸ ਦਿਨ ਲਾਹਿਆ, ਸੇਵਾ ਮੁਕਤ ਕੀਤਾ ਅਕਾਲ ਤਖਤ ਸਾਹਿਬ ਤੋਂ, ਕੱਲੇ ਦਮਦਮਾ ਸਾਹਿਬ ਰੱਖਿਆ ਹੈਗਾ, ਗਿਆਨੀ ਰਘਬੀਰ ਸਿੰਘ ਨੂੰ ਸੇਵਾ ਦਿੱਤੀ ਹੈ, ਉਦੋਂ ਜੇ ਆਪਾਂ ਇੱਕ ਮਹੀਨਾ ਦੋ ਮਹੀਨੇ ਪਿੱਛੇ ਚਲੇ ਜਾਈਏ, ਤੁਹਾਨੂੰ ਲਾਹੁਣਾ ਸੀ, ਅਫਵਾਹਾਂ ਸੀ, ਅਫਵਾਹਾਂ ਕਿ ਅੱਜ ਗਿਆਨੀ ਹਰਪ੍ਰੀਤ ਸਿੰਘ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਸੇਵਾ ਮੁਕਤ ਕਰਕੇ ਕੱਲੇ ਦਮਦਮਾ ਸਾਹਿਬ ਦੇ ਸੇਵਾਦਾਰ ਰੱਖਿਆ ਜਾ ਸਕਦਾ ਜਾਂ ਹਟਾਇਆ ਜਾ ਸਕਦਾ। ਪਰ ਜਦੋਂ ਐਗਜ਼ੈਕਟਿਵ ਦੀ ਮੀਟਿੰਗ ਹੋਈ ਤੁਹਾਡੇ ਘਰੇ ਦਮਦਮਾ ਸਾਹਿਬ, ਸਾਰੇ ਆਪਾਂ ਤੁਹਾਡੇ ਸ਼ੁਭਚਿੰਤਕ ਤੁਹਾਡੇ ਮਿਲਣ ਵਾਲੇ ਇਕੱਠੇ ਹੋਏ ਸੀ। ਤੁਹਾਨੂੰ ਬੜੀ ਕਾਹਲ ਸੀ, ਬੜੀ ਬੇਚੈਨੀ ਸੀ, ਬੜੀ ਬੇਅਚਬੀ ਸੀ ਕਿ ਮੈਨੂੰ ਨਾ ਲਾਹਿਆ ਜਾਵੇ। ਕਿਤੇ ਤੁਸੀਂ ਕਹੇ ਸੀ ਸੁਖਬੀਰ ਸਿੰਘ ਬਾਦਲ ਨਾਲ ਗੱਲ ਕਰੀਏ, ਹਰਜਿੰਦਰ ਧਾਮੀ ਨਾਲ ਗੱਲ ਕਰੀਏ, ਤੁਸੀਂ ਬੜੇ ਬੇਚੈਨ ਸੀ। ਪਰ ਤੁਹਾਨੂੰ ਅਸੀਂ ਦਿਲਾਸਾ ਦੇ ਰਹੇ ਸੀ ਵੀ ਸਿੰਘ ਸਾਹਿਬ ਜੀ ਤੁਸੀਂ ਸੇਵਾ ਕਰੋ, ਕਾਹਲੇ ਨਾ ਪਓ, ਕੋਈ ਇਹੋ ਜਿਹਾ ਫੈਸਲਾ ਨਹੀਂ ਹੋਣਾ। ਪਰ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਐਗਜ਼ੈਕਟਿਵ ਦੀ ਮੀਟਿੰਗ ਹੋਈ, ਉਸ ਵੇਲੇ ਦੇ ਜਨਰਲ ਸਕੱਤਰ ਆਪਣੇ ਗਰੇਵਾਲ ਸਾਹਿਬ, ਗੁਰਚਰਨ ਸਿੰਘ ਗਰੇਵਾਲ ਸਾਹਿਬ ਨੇ ਪ੍ਰੈਸ ਕਾਨਫਰੰਸ ਕੀਤੀ ਵੀ ਸਿੰਘ ਸਾਹਿਬ ਦਾ ਕੋਈ ਮਸਲਾ ਨਹੀਂ ਹੈਗਾ। ਚਲੋ ਅੰਦਰਲੀ ਗੱਲ ਹੈ, ਮੈਂ ਤੁਹਾਨੂੰ ਤੁਸੀਂ ਸੁਖਬੀਰ ਸਿੰਘ ਬਾਦਲ ਦੀਆਂ ਜੋ ਗੱਲਾਂ ਬਾਤਾਂ ਹੋਈਆਂ ਤੁਹਾਡੀ ਮੈਂ ਨਹੀਂ ਕਰਨੀ ਚਾਹੁੰਦੀ ਚਾਹੁੰਦਾ। ਚਲੋ ਤੁਹਾਨੂੰ ਵਿਸ਼ਵਾਸ ਵੀ ਕਿਹਾ ਸੀ ਵੀ ਨਹੀਂ ਸਿੰਘ ਸਾਹਿਬ ਇਹੋ ਜਿਹੀ ਗੱਲ ਨਹੀਂ, ਕਾਹਲੇ ਨਾ ਪਾਓ, ਤੁਹਾਨੂੰ ਨਹੀਂ ਲਾਹੁਣਾ, ਤੁਹਾਨੂੰ ਸੇਵਾ ਮੁਕਤ ਨਹੀਂ ਕਰਨਾ। ਚਲੋ ਤੁਹਾਨੂੰ ਨਹੀਂ ਸੀ, ਪਰ ਜਦੋਂ ਗਰੇਵਾਲ ਸਾਹਿਬ ਨੇ ਕਿਹਾ ਤੁਸੀਂ ਹੌਸਲੇ ਚ ਆਏ, ਫਿਰ ਆਪਾਂ ਲੁਧਿਆਣੇ ਗਏ ਸੀ ਇਕੱਠੇ, ਕਿਉਂਕਿ ਮੈਂ ਤੁਹਾਡੇ ਤੋਂ ਸਿੱਖ ਰਿਹਾ। ਤੁਸੀਂ ਜੋ ਚੈਨਲ ਤੇ ਚੰਡੀਗੜ੍ਹ ਜਾ ਕੇ ਅੰਦਰਲੀਆਂ ਗੱਲਾਂ ਪੰਥ ਦੀਆਂ, ਕੌਮ ਦੀਆਂ ਦੱਸ ਰਹੇ ਹੋ, ਤਾਂ ਸਾਡਾ ਹੀ ਫਰਜ਼ ਬਣਦਾ ਜੋ ਜਿੰਨੀਆਂ ਕਿ ਤੁਹਾਡੇ ਪ੍ਰਤੀ ਸਾਡੇ ਕੋਲੇ ਹੈ ਕਿ ਜਦੋਂ ਐਗਜ਼ੈਕਟਿਵ ਦੀ ਮੀਟਿੰਗ ਹੋ ਗਈ, ਪ੍ਰਬੰਧਕੀ ਮਸਲੇ ਵਿਚਾਰੇ ਗਏ, ਤੁਹਾਡਾ ਮਸਲਾ ਨਹੀਂ ਵਿਚਾਰਿਆ ਗਿਆ, ਤੇ ਤੁਹਾਡੇ ਸ਼ਬਦ ਯਾਦ ਹੈ ਜੀ, ਜਦੋਂ ਲੁਧਿਆਣੇ ਤੋਂ ਆਪਾਂ ਜਾ ਰਹੇ ਸੀ, ਤੁਸੀਂ ਮੈਨੂੰ ਇੱਕ ਸ਼ਬਦ ਕਿਹਾ ਸੀ ਕਿ ਮੈਨੂੰ ਲਾਹੁਣਾ ਤਾਂ ਚਾਹੁੰਦੇ ਸੀ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਅਕਾਲੀ ਦਲ, ਪਰ ਲਾਹ ਨਹੀਂ ਸਕੇ, ਕਿਉਂਕਿ ਮੇਰੇ ਸਾਹਮਣੇ ਤੁਹਾਨੂੰ ਮਨਿੰਦਰ ਸਰਸੇ ਦਾ ਫੋਨ ਆਇਆ, ਸੁਖਦੇਵ ਸਿੰਘ ਢੀਂਡਸੇ ਦਾ ਫੋਨ ਆਇਆ, ਬੀਬੀ ਜਗੀਰ ਕੌਰ ਦਾ ਫੋਨ ਆਇਆ, ਰਾਘਵ ਚੱਡੇ ਦਾ ਫੋਨ ਆਇਆ ਤੇ ਉਹ ਸਾਹਨੀ ਸਾਹਿਬ ਆ ਰਾਜ ਸਭਾ ਮੈਂਬਰ, ਉਹਦਾ ਫੋਨ ਆਇਆ। ਉਹ ਸਾਰੇ ਫੋਨ ਆ ਰਹੇ ਸੀ, ਪਰ ਤੁਸੀਂ ਕਿਹਾ ਕਿ ਨਹੀਂ ਝੱਬਰ, ਮੈਨੂੰ ਲਾਹ ਤਾਂ ਦਿੰਦੇ ਅੱਜ, ਪਰ ਇਸ ਕਰਕੇ ਨਹੀਂ ਮੈਨੂੰ ਸੇਵਾ ਮੁਕਤ ਕੀਤਾ ਕਿ ਜੇ ਅੱਜ ਮੈਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲਾਹ ਦਿੰਦੀ ਨਾ, ਤਾਂ ਅੱਜ ਮੈਨੂੰ ਕੱਲਾ ਅਕਾਲ ਤਖਤ ਦਾ ਜਥੇਦਾਰ ਨਹੀਂ, ਮੈਨੂੰ ਅਕਾਲ ਤਖਤ ਦਾ ਜਥੇਦਾਰ ਵੀ ਰੱਖਦਾ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ, ਅਤੇ ਨਾਲ ਮੈਨੂੰ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਦਾ ਵੀ ਐਲਾਨ ਕਰ ਦੇਣਾ ਸੀ ਮੇਰਾ। ਮੇਰੇ ਸਾਹਮਣੇ ਤੁਸੀਂ ਐਚਐਮਓ ਦੇ ਪੀਏ ਨਾਲ ਵੀ ਗੱਲ ਕੀਤੀ ਹੈ ਤੇ ਅੱਗੀ ਨਾਲ ਜੋ ਵੀ ਹੈਗੇ ਨੇ, ਉਹ ਵੀ ਤੁਹਾਡੀ ਗੱਲ ਹੋਈ ਸੀ, ਫੋਨ ਨਹੀਂ ਚੱਕਿਆ, ਚਲੋ ਕੋਸ਼ਿਸ਼ ਕੀਤੀ ਤੁਸੀਂ, ਸ਼ਾਇਦ ਇੱਕ ਵਾਰ ਗੱਲ ਵੀ ਹੋ ਗਈ ਸੀ। ਤੁਸੀਂ ਇਹ ਕਿਹਾ ਕਿ ਬੀਜੇਪੀ ਤੇ ਆਮ ਆਦਮੀ ਪਾਰਟੀ ਤੇ ਬਾਗੀ ਧੜਾ, ਪੰਜਾਬ ਦੀ ਸਰਕਾਰ ਆਮ ਆਦਮੀ ਅਤੇ ਬੀਜੇਪੀ ਸੈਂਟਰ ਸਰਕਾਰ, ਸੈਂਟਰ ਸਰਕਾਰ ਬੀਜੇਪੀ ਅਤੇ ਆਮ ਆਦਮੀ ਪੰਜਾਬ ਸਰਕਾਰ, ਇਹ ਦੋਨੇ ਅਤੇ ਬਾਗੀ ਧੜਾ ਜੋ ਅਕਾਲੀ ਦਲ ਦਾ ਢੀਂਡਸਾ, ਬੀਬੀ ਜਗੀਰ ਕੌਰ, ਇਹ ਸਾਰੇ, ਇਹ ਮੈਨੂੰ ਕੱਲਾ ਅਕਾਲ ਤਖਤ ਦਾ ਜਥੇਦਾਰ ਨਹੀਂ, ਨਾਲ ਅਕਾਲੀ ਦਲ ਦਾ ਪ੍ਰਧਾਨ ਵੀ ਐਲਾਨ ਕਰ ਦੇਣਗੇ। ਇਸ ਤੋਂ ਡਰਦਿਆਂ ਨੇ ਮੈਨੂੰ ਅੱਜ ਨਹੀਂ ਸੇਵਾ ਮੁਕਤ ਕੀਤਾ, ਤੁਸੀਂ ਇਹ ਕਿਹਾ ਸੀ। ਪਰ ਮੈਂ ਮੇਰੀ ਬੇਨਤੀ ਤੁਹਾਡੇ ਯਾਦ ਹੋਊ, ਮੈਂ ਤੁਹਾਨੂੰ ਕਿਹਾ ਸਿੰਘ ਸਾਹਿਬ ਜੀ, ਜੇ ਤੁਹਾਡੇ ਮਨ 'ਚ ਆਹ ਹੰਕਾਰ ਹੈ ਨਾ ਵੀ ਸੂਬਾ ਸਰਕਾਰ ਮੇਰੀ ਮਦਦ ਕਰ ਰਹੀ ਹੈ, ਸੈਂਟਰ ਸਰਕਾਰ ਮੇਰੀ ਮਦਦ ਕਰ ਰਹੀ ਹੈ, ਬਾਗੀ ਧੜਾ ਮੇਰੀ ਮਦਦ ਕਰ ਰਹੀ ਹੈ, ਪਰ ਤੁਸੀਂ ਅਕਾਲ ਤਖਤ ਦੇ ਜਥੇਦਾਰ ਦੀ ਪਦਵੀ ਤੇ ਰਹਿਣ ਦੇ ਯੋਗ ਨਹੀਂ। ਮੈਂ ਤੁਹਾਨੂੰ ਬੇਨਤੀ ਕੀਤੀ ਸੀ, ਤੁਹਾਡੇ ਜੇ ਯਾਦ ਹੋਵੇ। ਕਿਉਂ ਕੌਮ ਨੂੰ, ਕਿਉਂ ਪੰਥ ਨੂੰ ਦੁਬਿਧਾ 'ਚ ਪਾਇਆ? ਜੇ ਆਪਾਂ ਸੈਂਟਰ ਸਰਕਾਰ ਦੇ ਨਾਲ ਹੀ ਚੱਲਣਾ, ਜੇ ਆਪਾਂ ਸੂਬਾ ਸਰਕਾਰ ਨਾਲ ਚੱਲਣਾ, ਫਿਰ ਪੰਥ ਦੀ ਸੇਵਾ, ਕੌਮ ਦੀ ਸੇਵਾ ਕਿਵੇਂ ਕਰਾਂਗੇ? ਮੈਂ ਤੁਹਾਨੂੰ ਕਿਹਾ ਸੀ, ਪਰ ਤੁਸੀਂ ਕਿਹਾ ਨਹੀਂ ਝੱਬਰ, ਤੂੰ ਕਾਹਲਾ, ਤੂੰ ਗਰਮ ਨਾ ਹੋ, ਵਿਧੀ ਵਿਧਾਨ ਚਾਹੀਦਾਗਾ ਮੈਨੂੰ ਲਾਹੁਣ ਵਾਸਤੇ ਨਾ, ਚਲੋ ਮੈਨੂੰ ਦੱਸ ਕੇ ਲਾਹ ਦੇਣ, ਸੇਵਾ ਮੁਕਤ ਕਰ ਦੇਣ। ਚਲੋ ਉਸ ਤੋਂ ਬਾਅਦ ਤੁਹਾਡੇ ਨਾਲ ਗੱਲ ਹੋਈ, ਦਮਦਮਾ ਸਾਹਿਬ ਰਹੋ, ਅਕਾਲ ਤਖਤ ਤੇ ਰਹੋ। ਤੁਸੀਂ ਕਿਹਾ ਮੈਨੂੰ ਦਮਦਮਾ ਸਾਹਿਬ ਮੈਂ ਲਈ ਰਹਿਣਾ ਚਾਹੁੰਦਾ, ਤਾਂ ਤੁਹਾਨੂੰ ਸੀਨੀਅਰ ਲੀਡਰਸ਼ਿਪ ਨੇ, ਸ਼੍ਰੋਮਣੀ ਕਮੇਟੀ ਪ੍ਰਧਾਨ ਹਰਜੀਤ ਧਾਮੀ ਨੇ ਬੇਨਤੀ ਕੀਤੀ। ਤੁਸੀਂ ਕਿਹਾ ਮੈਂ ਦਮਦਮਾ ਸਾਹਿਬ ਜਥੇਦਾਰ ਰਹਿਣਾ ਚਾਹੁੰਦਾ, ਤੇ ਤੁਹਾਨੂੰ ਦਮਦਮਾ ਸਾਹਿਬ ਸੇਵਾ ਦਿੱਤੀ ਅਕਾਲ ਤਖਤ ਸਾਹਿਬ ਤੋਂ ਗਿਆਨੀ ਰਘਬੀਰ ਸਿੰਘ ਨੂੰ ਦੇ ਦਿੱਤੀ। ਇਹ ਅੰਦਰਲੀਆਂ ਗੱਲਾਂ ਮੈਂ ਤੁਹਾਡੇ ਤੋਂ ਸਿੱਖੀਆਂ ਨੇ ਜੋ ਤੁਸੀਂ ਬੋਲਿਆ, ਮੈਂ ਬੋਲ ਨਹੀਂ ਸੀਗੀਆਂ। ਪਰ ਜਦੋਂ ਹੁਣ ਤੁਸੀਂ ਇਹ ਗੱਲਾਂ ਕਰਨ ਲੱਗ ਗਏ ਚੈਨਲਾਂ ਦੇ ਜਾ ਕੇ, ਚੈਨਲਾਂ ਦੇ ਵਿੱਚ ਜਾ ਕੇ, ਚੈਨਲਾਂ ਤੇ ਬਹਿ ਕੇ, ਤਾਂ ਫਿਰ ਅਸੀਂ ਵੀ ਦੱਸੀਏ ਕਿ ਤੁਸੀਂ ਕਿੰਨੇ ਤਰਲੋ ਮੱਛੀ ਹੋ ਰਹੇ ਸੀ ਕਿ ਮੇਰੀ ਸੇਵਾ, ਮੇਰੀ ਪਦਵੀ ਮੇਰੇ ਹੱਥੋਂ ਖੁੱਸ ਰਹੀ ਹੈ। ਤੇ ਹੁਣ ਤੁਸੀਂ ਗੱਲ ਕਰ ਰਹੇ ਹੋ, ਇਹ ਕੋਈ ਸੱਚ ਨਹੀਂ ਕਿ ਤੁਹਾਨੂੰ ਜੋ ਬੀਜੇਪੀ ਵੱਲੋਂ ਸਿਲੇਬਸ ਮਿਲਿਆ ਸੀ, ਸੂਬਾ ਸਰਕਾਰ ਵੱਲੋਂ ਸਿਲੇਬਸ ਮਿਲਿਆ ਸੀ, ਕਿ ਸੁਖਬੀਰ ਸਿੰਘ ਬਾਦਲ ਨੂੰ ਦਸ ਸਾਲ ਵਾਸਤੇ ਅਕਾਲ ਪਾਰਟੀ ਤੋਂ ਪਰਾਂ ਕਰਨਾ, ਕੱਲਾ ਅਕਾਲੀ ਦਲ ਨਹੀਂ, ਤੁਸੀਂ ਇਹ ਵੀ ਮਥਿਆ ਸੀ ਕਿ ਕਿਸੇ ਵੀ ਪਾਰਟੀ ਸੰਗਠਨ ਦਾ ਦਸ ਸਾਲ ਪ੍ਰਧਾਨ ਨਹੀਂ ਬਣ ਸਕਦਾ। ਪਰ ਉਹ ਪੰਥ ਦਾ ਸੇਵਾਦਾਰ, ਕੌਮ ਦਾ ਸੇਵਾਦਾਰ, ਜਿਹਦੇ ਗੁਰੂ ਪ੍ਰਤੀ ਸ਼ਰਧਾ ਸੀ, ਗੁਰੂ ਪ੍ਰਤੀ ਪਿਆਰ ਸੀ, ਸ਼ਰਧਾ ਸੀ ਕਿ ਜੇ ਮੈਂ ਗੁਰੂ ਨੇ ਮੈਨੂੰ ਪੰਥ ਚੋਂ ਸੇਕਣਾ, ਜੇ ਗੁਰੂ ਨੇ ਮੇਰੇ ਨੇ ਮੈਨੂੰ ਦਸ ਸਾਲ ਵਾਸਤੇ ਕੱਢਣਾ, ਤਾਂ ਮੇਰੀ ਕੋਈ ਔਕਾਤ ਨਹੀਂ ਕਿ ਮੈਂ ਰਹਿ ਸਕਾਂ, ਜੋ ਗੁਰੂ ਨੇ ਲਿਖਿਆ ਉਹੀ ਹੋਣਾਗਾ। ਉਹਨੂੰ ਪਤਾ ਸੀ ਕਿ ਤੁਸੀਂ ਤੁਹਾਡੇ ਮਨ 'ਚ ਕੀ ਹੈ, ਤੈਨੂੰ ਸੈਂਟਰ ਨੇ, ਬੀਜੇਪੀ ਨੇ ਕੀ ਸਿਲੇਬਸ ਦਿੱਤਾ, ਸੂਬਾ ਸਰਕਾਰ ਨੇ ਕੀ ਸਿਲੇਬਸ ਦਿੱਤਾਗਾ, ਪਤਾ ਸੀ। ਪਰ ਤਾਂ ਵੀ ਤੁਹਾਨੂੰ ਕੋਈ ਸੇਵਾ ਮੁਕਤ ਨਹੀਂ ਕੀਤਾ, ਤੁਹਾਡੇ ਸਾਹਮਣੇ ਪੇਸ਼ ਹੋਏ। ਜੋ ਤੁਹਾਡੀ ਰੰਜਿਸ਼ ਸੀ ਤੁਸੀਂ ਕੱਢੀ। ਤੁਸੀਂ ਅੱਜ ਕਹਿ ਰਹੇ ਹੋ ਕਿ ਜਥੇਦਾਰ ਇਹ ਵੋ, ਪਰ ਤੁਸੀਂ ਦੱਸੋ ਨਾ ਕਿੰਨੀ ਕੁ ਤੁਹਾਡੇ ਤੇ ਦਖਲਅੰਦਾਜ਼ੀ ਹੋਈ। ਇੱਕ ਪਾਸੇ ਤੁਸੀਂ ਕਹਿ ਰਹੇ ਹੋ ਅਸੀਂ ਭਰਤੀ ਕੀਤੀ, ਪਰ ਅੱਜ ਤੁਹਾਡੀ ਇੰਟਰਵਿਊ ਤੋਂ ਪਤਾ ਲੱਗ ਗਿਆ ਨਾ ਵੀ ਧਰ ਭਰਤੀ ਬੋਗਸ ਸੀਗੀ। ਕਲੀਅਰ ਡੀਲ ਤਾਂ ਤੁਹਾਡੇ ਨਾਲ ਹੋ ਗਈ ਸੀ ਨਾ ਵੀ ਪ੍ਰਧਾਨ ਤੁਹਾਨੂੰ ਬਣਾਉਣਾਗਾ, ਡੀਲ ਤੁਹਾਡੇ ਨਾਲ ਹੋ ਗਈ। ਤੇ ਜਿਹੜੀ ਭਰਤੀ ਕਰਾਈ ਹੈ, ਜਿਹੜੇ ਵਰਕਰਾਂ ਨੇ ਭਰਤੀ ਕੀਤੀ ਹੈ, ਡੈਲੀਗੇਟ ਬਣਾਏ ਤਾਂ ਬੋਗਸ ਸੀਗੇ, ਕਿਉਂਕਿ ਕਲੀਅਰ ਸੀ ਸਾਰੇ ਬਾਗੀ ਧੜੇ ਨੇ ਤੁਹਾਡੇ ਨਾਲ ਗੱਲ ਹੋਈ ਹੋਈ, ਤੁਸੀਂ ਆਪ ਦੱਸਿਆ ਕਿ ਤੁਹਾਨੂੰ ਹੀ ਇਹ ਪ੍ਰਧਾਨ ਬਣਾਉਣਾ ਸੀਗਾ। ਫਿਰ ਇਹ ਭਰਤੀ ਕਰਨੀ, ਇਹ ਡੈਲੀਗੇਟ ਬਣਾਉਣੇ, ਇਹ ਤਾਂ ਬੋਗਸ ਧੋਖਾ ਪੰਥ ਨਾਲ, ਕੌਮ ਨਾਲ। ਤੇ ਕੌਮ ਦੀ ਜਥੇਬੰਦੀ ਤੁਸੀਂ ਪਾੜਨੀ ਸੀ, ਅਕਾਲੀ ਦਲ ਨੂੰ ਦੋ ਫਾੜ ਕਰਨਾ ਸੀਗਾ। ਆਪ ਹੀ ਤੁਸੀਂ ਕਿਤੇ ਵੇਖਿਆ ਕਿਤੇ ਜਿਹੜਾ ਜੱਜ ਹੋਵੇ ਫੈਸਲਾ ਕਰਨ ਵਾਲਾ ਤੇ ਉਹ ਇੱਕ ਧੜ ਦਾ ਬਣ ਜੇ, ਇੱਕ ਧੜੇ ਦਾ ਬਣ ਜੇ। ਸੋ ਸਾਰੀਆਂ ਗੱਲਾਂ ਕਲੀਅਰ ਹੋ ਗਈਆਂ ਤੁਹਾਡੀਆਂ। ਮੈਂ ਸਮਝਦਾ ਚੰਗਾ ਹੀ ਹੈ ਕਿ ਤੁਸੀਂ ਨਾ ਪੰਥ ਨਾਲ ਗਦਾਰੀ ਕਰੋ, ਨਾ ਕੌਮ ਨਾਲ ਗਦਾਰੀ ਕਰੋ। ਤੁਸੀਂ ਬਹੁਤ ਸਤਿਕਾਰਯੋਗ ਸੇਵਾ 'ਚ ਰਹੇ ਹੋ, ਬਹੁਤ ਗੱਲਾਂ ਨੇ ਆਪਣੀਆਂ। ਜੇ ਹੁਣ ਤੁਸੀਂ ਟੀਵੀਆਂ ਤੇ ਜਾ ਕੇ ਦੱਸੋਗੇ, ਕਿਉਂਕਿ ਤੁਹਾਨੂੰ ਅਸੀਂ ਥੋੜਾ ਕਹਿੰਦੇ ਸੀ, ਤੁਸੀਂ ਕਹਿੰਦੇ ਸੀ ਕਿ ਮੈਂ ਜ਼ਿੰਦਗੀ 'ਚ ਸ੍ਰੀ ਅਕਾਲ ਤਖਤ ਸਾਹਿਬ ਪ੍ਰਤੀ ਨਹੀਂ ਬੋਲ ਸਕਦਾ, ਜ਼ਿੰਦਗੀ 'ਚ ਸ਼੍ਰੋਮਣੀ ਕਮੇਟੀ ਪ੍ਰਤੀ ਨਹੀਂ ਖਿਲਾਫ ਨਹੀਂ ਬੋਲ ਸਕਦਾ, ਮੈਂ ਜ਼ਿੰਦਗੀ 'ਚ ਸ੍ਰੀ ਅਕਾਲੀ ਦਲ ਪ੍ਰਤੀ ਨਹੀਂ ਬੋਲ ਸਕਦਾ। ਤੇ ਤੁਸੀਂ ਤਖਤ ਸਾਹਿਬ ਵੱਲ ਹੱਥ ਕਰਕੇ ਕਹਿੰਦੇ ਹੁੰਦੇ ਸੀ ਕਿ ਖਾਸ ਕਰ ਮੈਂ ਸੁਖਬੀਰ ਸਿੰਘ ਬਾਦਲ ਪ੍ਰਤੀ ਜ਼ਿੰਦਗੀ 'ਚ ਨਹੀਂ ਬੋਲ ਸਕਦਾ, ਕਿਉਂਕਿ ਉਹ ਇੱਕ ਸੱਚਾ ਸਿੱਖ ਹੈ। ਉਹਨੇ ਇੱਕ ਮੈਨੂੰ ਨਿਮਾਣੇ ਗਰੀਬ ਸਿੱਖ ਨੂੰ, ਜਿਹਦੇ ਨਾ ਮਾਂ ਪਿਓ ਨਾਲ ਬਣਦੀ ਹੈ, ਨਾ ਭੈਣ ਭਰਾ ਨਾਲ ਬਣਦੀ ਹੈ, ਨਾ ਕਿਸੇ ਨਾਲ, ਜਿਹਦੇ ਕੋਲੇ ਨਾ ਘਰ ਹੈ, ਨਾ ਪ੍ਰਾਪਰਟੀ ਹੈ, ਨਾ ਜ਼ਮੀਨ ਹੈ, ਨਾ ਜਾਇਦਾਦ ਹੈ, ਇੱਕ ਦੱਬਿਆ ਕੁਚਲਾ ਮੈਂ ਇਨਸਾਨ ਹੈ, ਮੈਨੂੰ ਚੱਕ ਕੇ ਤਖਤ ਸ੍ਰੀ ਦਮਦਮਾ ਸਾਹਿਬ ਦਾ ਜਥੇਦਾਰ ਬਣਾਇਆ, ਮੈਨੂੰ ਚੱਕ ਕੇ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਬਣਾਇਆ। ਤੁਸੀਂ ਕਹਿੰਦੇ ਹੁੰਦੇ ਸੀ ਸੁਖਬੀਰ ਸਿੰਘ ਬਾਦਲ ਪ੍ਰਤੀ ਕਿ ਉਹ ਇੱਕ ਸੱਚਾ ਸਿੱਖ ਹੈ, ਯੋਗ ਸਿੱਖ ਹੈ, ਜਿਹਨੂੰ ਨਿੱਜੀ ਹਉਮੈ ਨਹੀਂ ਹੈਗੀ। ਨਿੱਜੀ ਇਹ ਨਹੀਂ ਮੇਰੇ ਜਥੇਦਾਰ ਦਾ, ਵਰਕਰ ਦਾ ਮੁੰਡਾ ਆਗੂ ਬਣੇ, ਜਥੇਦਾਰ ਬਣੇ, ਲੀਡਰ ਬਣੇ, ਪ੍ਰਧਾਨ ਬਣੇ। ਜਾਂ ਤੁਸੀਂ ਕਿਹਾ ਸੀ ਮੈਰਿਟ ਦੇ ਆਧਾਰ ਤੇ ਮੇਰੀ ਨਿਯੁਕਤੀ ਕੀਤੀ ਹੈ, ਉਹ ਤਾਂ ਹੀ ਹੋਈ ਹੈ ਜੇ ਸੁਖਬੀਰ ਸਿੰਘ ਬਾਦਲ ਵਰਗਾ ਆਗੂ ਹੈ, ਹੋਰ ਬੰਦਾ ਨਹੀਂ ਮੇਰੀ ਯੋਗਤਾ ਕਰ ਸਕਦਾ ਸੀ। ਤੁਸੀਂ ਸੌਹਾਂ ਖਾਂਦੇ ਰਹੇ ਹੋ ਅਕਾਲ ਤਖਤ ਸਾਹਿਬ ਦੀਆਂ, ਤਖਤ ਸ੍ਰੀ ਦਮਦਮਾ ਸਾਹਿਬ ਦੀਆਂ, ਤੇ ਅੱਜ ਉਹ ਸ਼ਖਸ ਪ੍ਰਤੀ ਤੁਸੀਂ ਕੀ ਕੁਝ ਬੋਲ ਰਹੇ ਹੋ? ਸਿਰਫ ਲਾਲਸਾ ਵਾਸਤੇ ਵੀ ਸੈਂਟਰ ਨੇ, ਬੀਜੇਪੀ ਨੇ ਤੁਹਾਨੂੰ ਥਾਪੜਾ ਦੇਤਾ, ਰਾਘਵ ਚੱਡੇ ਨੇ ਜਾਂ ਭਗਵੰਤ ਮਾਨ ਨੇ ਥਾਪੜਾ ਦੇਤਾ, ਤਾਂ ਕੌਮ ਦੀਆਂ, ਪੰਥ ਦੀਆਂ ਜੋ ਸੰਸਥਾਵਾਂ ਉਹਨਾਂ ਦੇ ਵਿੱਚ ਤੁਸੀਂ ਅੰਦਰ ਘੁਸਪੈਠ ਕਰਨ ਦੀ ਕੋਸ਼ਿਸ਼ ਕਰ ਰਹੇ ਹੋ, ਜੋ ਉਹਨਾਂ ਮਰਿਆਦਾ ਕੋਸ਼ਿਸ਼ ਕਰ ਰਹੇ ਹੋ, ਖਿਲਾਫ ਕੋਸ਼ਿਸ਼ ਕਰ ਰਹੇ ਹੋ, ਤੇ ਜਾਂ ਕਿ ਵੀ ਕੀ ਕੁਝ ਚੱਲ ਰਿਹਾ। ਸਿੰਘ ਸਾਹਿਬ, ਬਹੁਤ ਕੁਝ ਹੈ ਅੰਦਰ ਦੀਆਂ ਗੱਲਾਂ, ਤੁਹਾਡੇ ਮੇਰੇ ਸਭ ਆਪਣੇ ਚਲੋ ਭੇਤ ਹੁੰਦੇ ਆ, ਹਰ ਇੱਕ ਬੰਦੇ ਦੀ ਨਿੱਜੀ ਗੱਲਾਂ ਵੀ ਹੁੰਦੀਆਂ, ਪਰ ਰੱਬ ਦਾ ਵਾਸਤਾ ਇੰਨਾ ਨਾ ਗਿਰੋ, ਇੰਨਾ ਨਾ ਡਿੱਗੋ, ਇੰਨਾ ਨਾ ਡਿੱਗੋ। ਜੇ ਤੁਸੀਂ ਕਹਿੰਦੇ ਹੋ ਅਸਤੀਫਾ ਦਿੱਤਾ ਮੈਂ ਦੇਣਾ, ਪੇਸ਼ਕਸ਼ ਕੀਤੀ, ਫਿਰ ਦਿਓ ਪਰਾਂ, ਦੇ ਕੇ ਅਸਤੀਫਾ ਕਥਾ ਕਰੋ। ਸਾਡੇ ਵਰਗੇ ਗੁਰਸਿੱਖ ਤੁਹਾਨੂੰ ਬੁਲਾਉਣ ਵੀ ਸਾਡੇ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਕਥਾ ਕਰਨ ਆ ਰਹੇ ਨੇ, ਗੁਰਬਾਣੀ ਕੀਰਤਨ ਕਰਨ ਆ ਰਹੇ ਨੇ, ਤੁਹਾਨੂੰ ਬੁਲਾਉਣਗੇ। ਪਰ ਇੱਕ ਪਾਸੇ ਤੁਸੀਂ ਸੈਂਟਰ ਦੀ ਯਾਰੀ ਪੂਗ ਰਹੇ ਹੋ, ਸੂਬੇ ਦੀ ਯਾਰੀ ਪੁਗਾ ਰਹੇ ਹੋ, ਕੌਮ ਨਾਲ ਪੰਥ ਨਾਲ ਗਦਾਰੀ ਵੀ ਕਰ ਰਹੇ ਹੋ, ਤੇ ਨਾਲ ਤੁਸੀਂ ਪ੍ਰਧਾਨ ਜੀ ਦੇ ਚੱਕਰ ਦੇ ਵਿੱਚ ਵੀ ਸਿਰਫ ਪ੍ਰਧਾਨ ਜੀ ਕਹਾਉਣਾ ਤਾਂ ਕੌਮ ਦੀ ਐਡੀ ਵੱਡੀ ਪਦਵੀ ਦੁਰਵਰਤੋਂ ਕੀਤੀ, ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਦੀ ਦੁਰਵਰਤੋਂ ਕੀਤੀ, ਪੰਥ ਦੇ ਵਿੱਚ ਦੁਫਾੜ ਪਾਇਆ। ਤੁਸੀਂ ਇਹ ਨਹੀਂ ਦੱਸ ਸਕੇ ਕਿ ਜੇ ਪਤਿਤ ਬੰਦੇ ਨੂੰ ਅਕਾਲ ਤਖਤ ਸਾਹਿਬ ਤੇ ਤਲਬ ਨਹੀਂ ਕੀਤਾ ਜਾ ਸਕਦਾ ਤਾਂ ਪਤਿਤ ਬੰਦੇ ਨੂੰ ਅਕਾਲ ਤਖਤ ਸਾਹਿਬ ਦੀ ਕਮੇਟੀ ਦੇ ਵਿੱਚ ਕਿਵੇਂ ਪਾਇਆ ਗਿਆ? ਅਮਿਤ ਸ਼ਾਹ ਦੇ ਕਹਿਣ ਤੇ ਪਾਇਆ ਗਿਆ, ਭਗਵੰਤ ਮਾਨ ਦੇ ਕਹਿਣ ਤੇ ਪਾਇਆ ਗਿਆ, ਰਾਘਵ ਚੱਡੇ ਦੇ ਕਹਿਣ ਤੇ ਪਾਇਆ ਗਿਆ, ਇਹ ਤੁਸੀਂ ਨਹੀਂ ਦੱਸ ਸਕੇ। ਕਿਉਂਕਿ ਜਦੋਂ ਤੁਸੀਂ ਆਪ ਕਹਿ ਰਹੇ ਹੋ, ਜਦੋਂ ਮੁੱਖ ਮੰਤਰੀ ਸਾਹਿਬ ਨੂੰ ਤਲਬ ਕੀਤਾ ਯਾਨੀ ਕੁਲਦੀਪ ਸਿੰਘ ਗੜਗੱਜੀਆਂ ਨੇ, ਤੁਸੀਂ ਕਿਹਾ ਪਤਿਤ ਨੂੰ ਬੁਲਾ ਨਹੀਂ ਸਕਦੇ, ਫਿਰ ਪਤਿਤ ਜੋ ਕੁਛ ਮਰਜ਼ੀ ਕਰੀ ਜਾਵੇ। ਪਰ ਮੈਨੂੰ ਪਤਾ ਤੁਹਾਡੀ ਸਾਡੇ ਸਤਿਕਾਰਯੋਗ ਭਰਾ ਮਨਿੰਦਰ ਸਰਸਾ ਨਾਲ ਕੀ ਗੱਲਾਂ ਹੁੰਦੀਆਂ ਰਹੀਆਂ, ਰਾਮੋਲੇ ਸਾਹਿਬ ਨਾਲ ਕੀ ਗੱਲਾਂ ਹੁੰਦੀਆਂ ਰਹੀਆਂ, ਮਨਪ੍ਰੀਤ ਨਾਲ ਕੀ ਗੱਲਾਂ ਹੁੰਦੀਆਂ ਰਹੀਆਂ, ਮੈਨੂੰ ਪਤਾ, ਮੈਂ ਤੁਹਾਡੇ ਨਾਲ ਹੀ ਹੁੰਦਾ ਸੀਗਾ। ਪਰ ਪੰਥ ਕੌਮ ਦੀ ਪਦਵੀ ਦੀ ਤੁਸੀਂ ਦੁਰਵਰਤੋਂ ਕੀਤੀ ਹੈ, ਰੱਬ ਦਾ ਵਾਸਤਾ ਅੱਗੇ ਤੋਂ ਇਹੋ ਜਿਹੀ ਇੰਟਰਵਿਊ ਦੇਣੀ ਹੋ, ਸਿਆਸੀ ਤੌਰ ਤੇ ਪੰਜਾਬ ਦੇ ਮੁੱਦੇ ਚੱਕੋ, ਦੇਸ਼ ਦੇ ਮੁੱਦੇ ਚੱਕੋ, ਸੂਬੇ ਦੇ ਮੁੱਦੇ ਚੱਕੋ, ਸਿੱਖ ਕੌਮ ਦੇ ਮੁੱਦੇ ਚੱਕੋ, ਪੰਜਾਬੀਆਂ ਦੇ ਮੁੱਦੇ ਚੱਕੋ, ਵਧੀਆ ਗੱਲ ਹੈ। ਪਰ ਜੇ ਅੰਦਰਲੀਆਂ ਗੱਲਾਂ ਤਾਂ ਅੰਦਰਲੀਆਂ ਆਪਣੀਆਂ ਬਹੁਤ ਨੇ, ਇਸ ਕਰਕੇ ਸਾਨੂੰ ਮੂੰਹ ਨਾ ਖੁਲ੍ਹਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।